ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਝੋਨੇ ਦਾ ਸੀਜ਼ਨ ਨੇੜੇ ਆ ਰਿਹਾ, ਕਾਫੀ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਝੋਨੇ ਦੀਆਂ ਕਿਸਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਸਵਾਲ ਨੇ ਤੇ ਕੁਛ ਜੋ ਪੀ ਆਰ ਇੱਕ ਸੌ ਛੱਬੀ ਨੂੰ ਲੈ ਕੇ ਪਿਛਲੇ ਸਾਲ ਜੋ ਸ਼ੈਲਰ ਵਾਲਿਆਂ ਨੇ ਜੋ ਨਖਰੇ ਕੀਤੇ ਨੇ ਤੇ ਉਸ ਤੋਂ ਬਾਅਦ ਕਈ ਕਿਸਾਨ ਅੱਕੇ ਹੋਏ PUSA ਚੁਤਾਲੀ ਵੱਲ ਵੀ ਆਪਦਾ ਰੁਖ ਕਰਦੇ ਨਜ਼ਰ ਆ ਰਹੇ ਨੇ ਤੇ ਇਸ ਟਾਈਮ ਤੇ ਜੋ ਝੋਨੇ ਦੀ ਕਿਸਮ ਦੀ ਚੋਣ ਹੈ ਉਹ ਕਰਨੀ ਕਾਫੀ ਜੋ ਔਖੀ ਹੋ ਰਹੀ ਹੈ। ਪੀ ਆਰ ਇੱਕ ਸੌ ਛੱਬੀ ਨਾਲ ਵੀ ਪਿਛਲੇ ਸਾਲ ਕਾਫੀ ਮਾੜੀ ਹੋਈ ਹੈ, ਕਾਫੀ ਮੰਡੀਆਂ ਦੇ ਵਿੱਚ ਰੁਲੀ ਹੈ, ਔਣੇ ਪੌਣੇ ਦਾਮਾਂ ਦੇ ਵਿੱਚ ਇਹਨੂੰ ਖਰੀਦਿਆ ਗਿਆ, ਜਦ ਕਿ ਸਰਕਾਰ ਅਜੇ ਵੀ ਦਾਅਵਾ ਕਰ ਰਹੀ ਹੈ ਕਿ ਇਸ ਸਾਲ ਵੀ ਤੁਸੀਂ ਪੀ ਆਰ ਦੀਆਂ ਕਿਸਮਾਂ ਲਓ, ਪੀ ਆਰ ਇੱਕ ਸੌ ਛੱਬੀ ਤੋਂ ਲੈ ਕੇ ਪੀ ਆਰ ਇੱਕ ਸੌ ਬੱਤੀ ਤੱਕ ਜੋ ਵੀ ਕਿਸਮ ਤੁਹਾਡੇ ਏਰੀਏ ਲਈ ਢੁਕਵੀਂ ਹੈ ਉਹ ਲਾਓ, ਉਹਦਾ ਦਾਣਾ ਦਾਣਾ ਚੁੱਕਿਆ ਜਾਏਗਾ। ਪਰ ਜੋ ਪਿਛਲੇ ਸਾਲ ਕਿਸਾਨਾਂ ਨਾਲ ਹੋਈ ਉਸ ਨੂੰ ਲੈ ਕੇ ਕਿਸਾਨ ਕਾਫੀ ਡਰੇ ਹੋਏ ਨੇ, ਜਿਸ ਨੂੰ ਲੈ ਕੇ ਸਰਕਾਰ ਨੇ ਕਾਫੀ ਸਪਸ਼ਟੀਕਰਨ ਵੀ ਦਿੱਤਾ। ਵਾਰ-ਵਾਰ ਮੰਤਰੀ ਮੰਡਲ, ਚਾਹੇ ਮੁੱਖ ਮੰਤਰੀ ਆਪ ਹੋਵੇ, ਉਹ ਵੀ ਲਾਈਵ ਹੋ ਕੇ ਕਹਿ ਰਹੇ ਨੇ ਕਿ ਪੀ ਆਰ ਦੀਆਂ ਕਿਸਮਾਂ ਇਸ ਵਾਰ ਸਾਰੀਆਂ ਚੱਕੀਆਂ ਜਾਣਗੀਆਂ। ਪੀ ਆਰ ਇੱਕ ਸੌ ਛੱਬੀ, ਸਤਾਈ, ਅਠਾਈ ਕੋਈ ਵੀ ਕਿਸਮ ਹੋਵੇ ਤੁਸੀਂ ਉਹ ਲਾਓ, ਘੱਟ ਸਮੇਂ ਦੀ ਵੈਰਾਈਟੀ ਨੂੰ ਤਰਜੀਹ ਦਿਓ। ਜਦ ਕਿ PUSA ਚੁਤਾਲੀ ਤੇ ਹੋਰ ਹਾਈਬ੍ਰਿਡ ਕਿਸਮਾਂ ਦੇ ਉੱਪਰ ਸਰਕਾਰ ਸਖਤੀ ਕਰਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਜੋ ਹਾਈਬ੍ਰਿਡ ਬੀਜ ਨੇ ਉਹਨਾਂ ਦੀ ਵਿਕਰੀ ਵੀ ਨਹੀਂ ਹੋਏਗੀ ਤੇ PUSA ਚੁਤਾਲੀ ਤਾਂ ਬਿਲਕੁਲ ਕਿਸਾਨ ਭੁੱਲ ਕੇ ਵੀ ਨਾ ਲਾਉਣ, ਕਿਉਂਕਿ PUSA ਚੁਤਾਲੀ ਇੱਕ ਤਾਂ ਕਾਫੀ ਲੰਮਾ ਟਾਈਮ ਜੋ ਇਹ ਲੈ ਜਾਂਦੀ ਹੈ, ਲਗਭਗ ਇੱਕ ਸੌ ਚਾਲੀ ਤੋਂ ਪੰਤਾਲੀ ਦਿਨ ਇਹ ਕਿਸਮ ਲੈਂਦੀ ਹੈ ਤੇ ਇਸ ਦੇ ਉੱਪਰ ਸਰਕਾਰ ਨੇ ਪੂਰੀ ਸਖਤੀ ਕੀਤੀ ਹੈ। ਜੋ ਵੀ ਬੀਜ ਡੀਲਰ ਨੇ ਉਹਨਾਂ ਦੀ ਵਿਕਰੀ ਵੀ ਨਹੀਂ ਹੋਏਗੀ PUSA ਚੁਤਾਲੀ ਦੀ, ਉਹਨਾਂ ਦੇ ਜੋ ਡਿਪੂ ਤੇ ਜਾਂ ਦੁਕਾਨ ਤੇ ਇਸ ਬੀਜ ਨੂੰ ਵੇਚਣ ਦੀ ਇਜਾਜ਼ਤ ਸਰਕਾਰ ਨਹੀਂ ਦੇਗੀ। ਤੇ ਇਸ ਦੇ ਨਾਲ ਨਾਲ ਰਾਈਸ ਮਿਲਰ ਐਸੋਸੀਏਸ਼ਨ ਨੇ ਵੀ ਕਿਹਾ ਕਿ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਜੋ ਇਸ ਸਾਲ ਉਹਨਾਂ ਨੂੰ ਖਰੀਦਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਪਿਛਲੇ ਸਾਲ ਜਿਵੇਂ ਕਿ ਆਪਾਂ ਜਾਣਦੇ ਹਾਂ ਥੋੜ੍ਹੀ ਆਨਾਕਾਨੀ ਉਹਨਾਂ ਨੇ ਕੀਤੀ, ਕੁਛ ਮਾਹੌਲ ਹੀ ਇੱਦਾਂ ਦਾ ਸੀ, ਕੁਛ ਵਿੱਚ ਜੋ ਲਾਲਚੀ ਧਿਰਾਂ ਕਹਿ ਲਈਏ ਆਪਾਂ ਜਾਂ ਵਪਾਰੀ ਕਹਿ ਲਈਏ, ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਖੱਜਲ ਖੁਆਰੀ ਕਾਫੀ ਕੀਤੀ ਹੈ। ਕਿਉਂ ਪੀ ਆਰ ਇੱਕ ਸੌ ਛੱਬੀ ਜੋ ਪਿਛਲੇ ਕਾਫੀ ਸਾਲਾਂ ਤੋਂ ਵਿਕਦਾ ਆ ਰਿਹਾ, ਪਿਛਲੇ ਸਾਲ ਜਦੋਂ ਸਰਕਾਰ ਦੇ ਅੱਗੇ ਮੰਗਾਂ ਰੱਖੀਆਂ ਤਾਂ ਜਿੱਥੇ ਜਿਹਦਾ ਦਾਅ ਲੱਗਿਆ ਔਣੇ ਪੌਣੇ ਦਾਮਾਂ ਦੇ ਵਿੱਚ ਸੌ, ਦੋ ਸੌ, ਢਾਈ ਸੌ ਰੁਪਏ ਘਟਾ ਕੇ ਉਹਨਾਂ ਨੇ ਜੋ ਕਿਸਾਨ ਤੋਂ ਖਰੀਦਿਆ, ਜਦ ਕਿ ਬਾਅਦ 'ਚ ਉਹਦਾ ਚਾਵਲ ਵੀ ਅੱਗੇ ਕਢਾਈ ਹੋ ਕੇ ਵਿਕਿਆ ਤੇ ਸਾਰੀ ਜੋ ਸਪਲਾਈ ਚੇਨ ਹੈ ਉੱਦਾਂ ਹੀ ਰਹੀ। ਬਸ ਜੋ ਕਿਸਾਨ ਨੂੰ ਪਿਛਲੀ ਵਾਰ ਖਸਾਰਾ ਜਾਂ ਰਗੜਾ ਲੱਗ ਗਿਆ। ਸੋ ਇਸ ਵਾਰ ਸਰਕਾਰ ਹੌਸਲਾ ਤਾਂ ਕਾਫੀ ਦੇ ਰਹੀ ਹੈ ਕਿ ਪੀ ਆਰ ਇੱਕ ਸੌ ਛੱਬੀ ਦੀਆਂ ਕਿਸਮਾਂ ਬੀਜੋ। PUSA ਚੁਤਾਲੀ ਤੇ ਇਸ ਵਾਰ ਫਿਰ ਜੋ ਸ਼ਿਕੰਜਾ ਕੱਸਿਆ ਜਾ ਰਿਹਾ। ਸੋ ਕਿਸਾਨਾਂ ਨੂੰ ਵਾਰ-ਵਾਰ ਇਹੀ ਅਪੀਲ ਕਰ ਰਹੀ ਹੈ ਕਿ ਪੀ ਆਰ ਇੱਕ ਸੌ ਛੱਬੀ ਦੀਆਂ ਕਿਸਮਾਂ ਨੂੰ ਤੁਸੀਂ ਬੀਜੋ ਤੇ ਕੋਈ ਵੀ ਦਿੱਕਤ ਉਹਨੂੰ ਵੇਚਣ ਦੇ ਵਿੱਚ ਤੁਹਾਨੂੰ ਨਹੀਂ ਆਏਗੀ। ਜਦ ਕਿ ਇਹਦਾ ਜੋ ਨਤੀਜਾ ਕਿਵੇਂ ਰਹੇਗਾ, ਇਹ ਤਾਂ ਜਦੋਂ ਮੰਡੀ ਦੇ ਵਿੱਚ ਝੋਨਾ ਵਢੀ ਕੇ ਆਏਗਾ ਜਾਂ ਪੱਕ ਕੇ ਆਏਗਾ ਉਦੋਂ ਹੀ ਪਤਾ ਲੱਗੇਗਾ। ਜਦ ਕਿ ਸ਼ੈਲਰ ਐਸੋਸੀਏਸ਼ਨ, ਆੜ੍ਹਤੀ ਵੀ ਕਹਿ ਰਹੇ ਨੇ ਤੇ ਸਰਕਾਰ ਵੱਲੋਂ ਵੀ ਵਾਰ-ਵਾਰ, ਖੇਤੀਬਾੜੀ ਯੂਨੀਵਰਸਿਟੀਆਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਪੀ ਆਰ ਇੱਕ ਸੌ ਛੱਬੀ ਜਾਂ ਹੋਰ ਇੱਕ ਸੌ ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਪੀ ਆਰ ਇੱਕ ਸੌ ਬੱਤੀ ਨਵੀਂ ਕਿਸਮ ਵੀ ਉਹਨਾਂ ਨੇ ਕੱਢੀ ਹੈ, ਉਹ ਤੁਸੀਂ ਬੀਜੋ, ਕਿਸਾਨਾਂ ਦਾ ਦਾਣਾ ਦਾਣਾ ਚੁੱਕਿਆ ਜਾਏਗਾ। ਸੋ ਕਿਸਾਨ ਇਸ ਵਾਰ PUSA ਚੁਤਾਲੀ ਤੇ ਕਾਫੀ ਸਖਤ ਹੈ। ਸੋ ਕਿਸਾਨ ਵੀਰ ਇਹਨੂੰ ਧਿਆਨ 'ਚ ਰੱਖ ਕੇ ਆਪਦੀ ਜੋ ਝੋਨੇ ਦੀ ਕਿਸਮ ਹੈ, ਕਿਉਂਕਿ ਬਿਲਕੁਲ ਟਾਈਮ ਜੋ ਨੇੜੇ ਆ ਗਿਆ, ਉਹਦੀ ਚੋਣ ਤੁਸੀਂ ਆ ਸਾਰੀ ਨਿਊਜ਼ ਦੇ ਹਿਸਾਬ ਨਾਲ ਜਾਂ ਆਪਦੇ ਏਰੀਏ ਦੇ ਹਿਸਾਬ ਨਾਲ ਕਰ ਸਕਦੇ ਹੋ। ਬਾਕੀ ਮੇਰੇ ਹਿਸਾਬ ਨਾਲ ਵੀ PUSA ਚੁਤਾਲੀ ਤੋਂ ਤੁਸੀਂ ਥੋੜ੍ਹਾ ਦੂਰ ਹੀ ਰਹੋ, ਕਿਉਂਕਿ ਜੋ ਸਰਕਾਰ ਹੈ ਕਾਫੀ ਸਖਤ ਨਜ਼ਰ ਆ ਰਹੀ ਹੈ। ਪੀ ਆਰ ਇੱਕ ਸੌ ਛੱਬੀ ਦੀ ਤਾਂ ਫਿਰ ਵੀ ਉਮੀਦ ਹੈ ਕਿ ਸਰਕਾਰ ਚੱਕੇਗੀ, ਜਦ ਕਿ ਹਾਈਬ੍ਰਿਡ ਤੇ PUSA ਇੱਕ ਸੌ ਚੁਤਾਲੀ ਜੋ ਕਿਸਮ ਹੈ ਉਹ ਇਸ ਵਾਰ ਵਿਕਣ ਦੀ ਉਹਨਾਂ ਦੇ ਅਸਾਰ ਨਜ਼ਰ ਨਹੀਂ ਆ ਰਹੇ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।